ਇਸ ਪਵਿੱਤਰ ਨਗਰੀ ਇਸ ਇਨਕਲਾਬੀ ਧਰਤੀ ਤੇ ਆ ਕੇ ਬਹੁਤ ਮਨ ਨੂੰ ਸਕੂਨ ਮਿਲਿਆ ਕਿ ਜਿਹੜੇ ਇਸ ਪਵਿੱਤਰ ਨਗਰੀ ਦੇ ਇਨਕਲਾਬੀ ਲੋਕ ਨੇ ਉਹਨਾਂ ਨੇ ਜੋ ਪਿਆਰ ਸਤਿਕਾਰ ਮਾਨ ਸਤਕਾਰ ਆਪਣੇ ਘਰਾਂ ਚੋਂ ਮਕਾਨਾਂ ਚੋਂ ਦੁਕਾਨਾਂ ਚੋਂ ਨਿਕਲ ਕੇ ਅੱਜ ਸਮੇਤ ਜਿੰਨਾ ਮਾਨ ਸਨਮਾਨ ਦਿੱਤਾ ਹੈ ਮੈਂ ਕਈ ਜਨਮ ਤੱਕ ਇਸ ਕਰਜ਼ੇ ਦਾ ਮੈਂ ਰਿੜੀ ਰਹੂੰਗਾ ਇੱਕ ਕੱਲ ਮੈਂ ਕਹਿਣੀ ਚੋਨਾ ਅੱਜ ਮੈਂ ਗੁਰਦਾਸਪੁਰ ਵੀ ਗਿਆ ਸੀ ਉੱਥੇ ਵੀ ਹੀਲ ਸੀ ਉੱਥੇ ਰੈਲੀ ਸੀ ਇੱਥੇ ਰੋਡ ਸ਼ੋਅ ਹੈ ਕਿ ਮਾਜੇ ਨੇ ਇਸ ਵਾਰ ਮਨ ਬਣਾ ਰੱਖਿਆ ਤੇ ਮਾਜੇ ਵਾਲੇ ਜਦੋਂ ਮਨ ਬਣਾ ਲੈਂਦੇ ਨੇ ਤਾਰਨਾ ਕੀ ਚ ਯਾਰ ਫਿਰ ਬਦਲਦੇ ਨਹੀਂ ਹੈਗੇ ਜਦੋਂ ਇੱਕ ਵਾਰੀ ਬਣ ਗਿਆ ਬਣ ਗਿਆ ਵਸਤੇ ਤਾਂ ਤੋ ਮੈਂ ਆ ਜਾ ਕੇ ਦੇਖ ਲਿਆ ਜਿਹੜਾ ਵਧੀਆ ਤੇਲੀ ਹੁੰਦਾ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਕਿੰਨਾ ਕੁ ਤੇਲ ਨਿਕਲੂ ਮੈਂ ਦੇਖ ਲਿਆ ਇਹ ਤਾਂ ਤੇਲ ਨਾਲ ਭਰਿਆ ਪਿਆ ਵਈ ਢੇਰ ਆਪਣਾ ਪਹਿਲੇ ਪਹਿਲੇ ਓਵਰ ਚ ਹੀ ਪਤਾ ਲੱਗ ਜਾਂਦਾ ਪਿਚ ਕਿਹੋ ਜਿਹਾ ਕਿੰਨੇ ਘਰਾਂ ਵਣਨਗੇ ਤੁਸੀਂ ਤਾਂ ਪਹਿਲੇ ਓਵਰ ਚ ਛੱਕੇ ਚੌਕੇ ਲਾਈ ਜਾਂਦੇ ਹੋ ਲੈ ਕਰਦੇ ਆਂ ਕੰਮ ਕਰਦੇ ਆਂ 20 ਸਕਿੰਟ ਤੁਹਾਨੂੰ ਦੇ ਦੇਣੇ ਆ ਤੁਹਾਡੇ ਜਿਹੜੇ ਪੜਾਅਸ ਬਹੁਤ ਐ ਲੈ ਤੁਸੀਂ ਚੀਕਾਂ ਮਾਰ ਲਓ ਚਾਹੇ ਰੌਲਾ ਪਾ ਲਓ ਚਾਹੇ ਨਾਰੇ ਲਾ ਲਓ ਲੈ 20 ਸਕਿੰਟ ਮੈਂ ਕਿ ਤੁਹਾਡੇ ਵੱਲ ਨੂੰ ਬਈ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਐ ਇਹ 70 ਸਾਲ ਦੀ ਪੜਾਅਸ ਹੈ 70 ਸਾਲ ਦੀ ਇਹ ਪੜਾਅਸ ਬਹੁਤ ਇਕੱਠੀ ਪਈ ਪਈ ਹੈ ਕਈ ਪੀੜ੍ਹੀਆਂ ਦੀ ਸਵਾਗਤ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਕੁਲਦੀਪ ਢਾਲੀਵਾਲ ਤੁਹਾਡੇ ਕੈਂਡੀਡੇਟ ਨੇ ਮੰਤਰੀ ਨੇ ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ 10000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ ਰਸੂਖਦਾਰਾਂ ਨੇ ਦੱਬੀ ਹੋਈ ਸੀ ਉਹ ਛੜਾਈ ਇਹਨਾਂ ਨੇ 10000 ਏਕੜ ਕਿ ਮੈਂ ਤਾਂ ਉੱਥੇ ਦੇਖਿਆ ਉੱਥੇ ਐਡੇ ਐਡੇ ਸਰਾਣੇ ਬੈਠੇ ਆ ਔਰ ਕਈ ਕਈ ਥਲਾਂ ਤੋਂ ਉੱਥੇ ਹੀ ਬੈਠੇ ਆ ਕਰਨੇ ਤਾਂ ਬਿਨਾ ਮੈਂ ਕਿ ਤੂੰ ਬੋਲਦਿਆ ਕਰ ਉੱਥੇ ਨਾ ਇਹਨੇ ਫੋਟੋ ਚ ਲੁਕਣਾ ਕਿਤੇ ਕੱਦ ਲੰਬਾ ਸੋ ਕੁਲਦੀਪ ਢਾਲੀ ਵਾਲ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ ਕਿਉਂਕਿ ਵਿਧਾਨ ਸਭਾ ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ ਕੰਮ ਅਫਸਰਾਂ ਤੋਂ ਕੰਮ ਕਿਵੇਂ ਲੈਣਾ ਇਹ ਵੀ ਤਜਰਬਾ ਹੋ ਗਿਆ ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਢਾਲੀਵਾਲ ਨੂੰ ਭਾਰਤ ਦੀ ਸੰਸਦ ਚ ਭੇਜੀਏ ਦੇਖੋ ਮੈਂ ਇਕੱਲਾ ਲੜੀ ਜਾਂਦਾ ਸੁਪਰੀਮ ਕੋਰਟ ਚ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ ਗਵਰਨਰ ਨੇ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ ਭਾਜਪਾ ਨੇ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ ਕਾਂਗਰਸ ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ ਪਰ ਮੈਨੂੰ 13 ਹੱਥ ਜਿਹੜੇ ਕਿ ਮੁਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਬੰਨ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ ਚ ਮੇਰੀ ਆਵਾਜ਼ ਬੰਨ ਲੈ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖੋ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਹੈ ਫਿਰ ਕਿਵੇਂ ਕੰਮ ਕਰਦੀ ਹੈ ਕਿਉਂਕਿ ਜਿਹੜੇ ਰੌਲਾ ਜਿਹਾ ਪਾਉਂਦੇ ਨੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ ਜਿਹੜੇ ਰੌਲਾ ਜਿਹਾ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ ਝਾੜੂ ਵਾਲਾ ਬਟਨ ਦਬਕੇ ਤੁਸੀਂ ਬੰਦ ਕਰਾ ਸਕਦੇ ਹੋ 20 ਸਕਿੰਟ ਹੋਰ ਲੈਣੇ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਵਿਅਕਤੀ ਦਾ ਨਾਮ ਨਹੀਂ ਕੇਜਰੀਵਾਲ ਨੂੰ ਤਾਂ ਅੰਦਰ ਕਰ ਲੋਂਗੇ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋਗੇ ਉਹਨਾਂ ਦਾ ਕੀ ਕਰੋਗੇ ਇਮਾਨਦਾਰੀ ਪਾਰਦਰਸ਼ਤਾ ਆਹੀ ਫਿਰਦੇ ਆ ਮੋਦੀ ਸਾਹਿਬ ਗਾਰੰਟੀਆਂ ਕਹਿੰਦੇ ਗਾਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ ਕੋਸ਼ਨਾ ਪੱਤਰ ਮੈਨੀਫੈਸਟੋ ਹੁਣ ਗਰੰਟੀਆਂ ਕਹਿਣ ਲੱਗੇ ਮੋਦੀ ਕੀ ਗਰੰਟੀ ਝੂਠ ਬੋਲਣ ਦੀ ਗਰੰਟੀ ਆਪਦੇ ਆਉਣ ਦੀ ਗਰੰਟੀ ਹੈ ਨਹੀਂ ਇੰਨੀਆਂ ਗਰੰਟੀਆਂ ਦੇਈ ਜਾਂਦੇ ਆਪ ਆਓਗੇ ਜੂਨ ਚ 4 ਜੂਨ ਨੂੰ ਦੇਖੋ ਪਹਿਲੇ ਦੇ ਪਹਿਲੇ ਗੇਟ 'ਚ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ ਉਹ ਜੋ 30 32 ਹੋ ਜਾ ਰਹੀਆਂ 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ 60 70 ਹੁਣ ਕੱਲ ਨੂੰ ਪਹਿਣ ਗਿਆ 80 ਤੋਂ ਉੱਪਰ ਕੱਲ ਨੂੰ ਪਹਿਣ ਗਿਆ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ ਤਾਈਓ ਬਦਲ ਗਏ ਤਾਈਓ ਹੁਣ 400 ਪਾਰ ਨਹੀਂ ਕਹਿੰਦੇ ਹੁਣ ਸਥਿਰ ਸਰਕਾਰ ਸਥਿਰ ਸਰਕਾਰ ਕਹਿਣ ਲੱਗ ਗਏ ਤੇ ਨਾਲੇ ਅਸੀਂ ਧਰਮ ਜਾਤੀ ਤੇ ਅਸੀਂ ਨਫਰਤ ਦੀ ਰਾਜਨੀਤੀ ਨਹੀਂ ਕਰਦੇ ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੰਡੇਟ ਵੱਡਾ ਹੋਵੇ ਇੰਨਾ ਫਤਵਾ ਵੱਡਾ ਹੋਵੇ ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ ਜੋ ਮਰਜ਼ੀ ਕਰੋ ਕੰਮ ਕਰੋ ਕਾਨੂੰਨ ਬਣਾ ਲੇ ਜੋ ਮਰਜ਼ੀ ਬਣਾ ਲੇ ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ ਸ਼ਰਮ ਦੀ ਗੱਲ ਆਏ ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ ਸੁਬੀਰੋ ਇਹ ਗਲਤ ਗੱਲ ਹੈ ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ ਅਸੀਂ ਤਾਂ ਹਸਤੜਾਂ ਦੀ ਗੱਲ ਕਰਾਂਗੇ ਅਸੀਂ ਬਿਜਲੀ ਦੀ ਗੱਲ ਕਰਾਂਗੇ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ ਅਸੀਂ ਵਪਾਰੀ ਦੀ ਗੱਲ ਕਰਾਂਗੇ ਅਸੀਂ ਮਜ਼ਦੂਰ ਦੀ ਗੱਲ ਕਰਾਂਗੇ ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ ਉਹ ਗੱਲ ਕਰੋ ਨਾ ਉਹ ਤਾਂ ਕਰਦੇ ਨਹੀਂ ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ਭੜਕਾਉਣ ਨੂੰ ਬਸ ਲੜਾਉਣ ਨੂੰ ਇਹ ਗੱਲ ਹੈ ਕੋਈ ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਿਹਾ ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ ਸਵਾਹ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਦੇਸ਼ ਨੂੰ ਬਚਾ ਲਈਏ ਸੰਵਿਧਾਨ ਨੂੰ ਬਚਾ ਲਈਏ ਬਾਬਾ ਸਾਹਿਬ ਮੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ ਉਹਨੂੰ ਖਤਰਾ ਹੈ ਉਹਨੂੰ ਬਦਲ ਦੇਣਗੇ ਇਹ ਇਹ ਰਾਸ਼ਟਰਪਤੀ ਬਣੂਗਾ ਪੂਤਨ ਵਾਂਗੂ ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੂਤਨ ਵੋਟਾਂ ਨਹੀਂ ਪੈਂਦਿੰਦਾ ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ ਚਾ 2040 ਤੱਕ ਬਰਦਾ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ ਉਹਦੀ ਇਹ ਕਹੂਗਾ ਫੇਰ ਨਹੀਂ ਵੋਟਾਂ ਪੈਂਦੀਆਂ ਭੁੱਲ ਜਾ ਫੇਰ ਫੇਰ ਮੁੱਖ ਮੰਤਰੀ ਮੰਤਰੀ ਸਭ ਖਤਮ ਸਾਰਾ ਇਕੋ ਰਾਸ਼ਟਰਪਤੀ ਚਲਾਇਆ ਕਰੂਗਾ ਔਰ ਕੌਣ ਰਾਸ਼ਟਰਪਤੀ ਉਹ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਕਿ ਹਿੰਦੂ ਸਿੱਖ ਹੋ ਜੇ ਮੈਂ ਕਹਾਂ ਨਾ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਦਾਣਾ ਸਿੱਟ ਦੋਗੇ ਉਗ ਜੂਗਾ ਪਰ ਨਫ਼ਰਤ ਦਾ ਬੀਜ ਇੱਥੇ ਉਗ ਨਹੀਂ ਸਕਦਾ ਮੈਂ ਇਹ ਕਹਾਂ ਨਫ਼ਰਤ ਦਾ ਬੀਜ ਉਗਣ ਵੀ ਨਹੀਂ ਦੇਣਾ ਸੀ ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ ਬੰਬ ਵੀ ਫਟਿਆ ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ ਅਸੀਂ ਆਪਣੀਆਂ ਈਦਾਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੇ ਹਨੂਮਾਨ ਜਨਮ ਦਿਤੀਆਂ ਇਕੱਠੇ ਮਨਾਉਂਦੇ ਆ ਸਾਰੇ ਸਾਨੂੰ ਨਹੀਂ ਤੁਸੀਂ ਤੋੜ ਸਕਦੇ ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ ਸੋ ਇਹਨਾਂ ਨੂੰ ਜਵਾਬ ਦਿਓ ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ ਸੋ 1 ਜੂਨ ਨੂੰ ਝਾਰੂ ਵਾਲਾ ਬਟਨ ਦੱਬਣਾ ਤੇ ਮੈਂ ਇਸ ਨਗਰੀ 'ਚ ਆਇਆ ਮੈਂ ਚਾਹਨਾ ਮੇਰੀ ਦਿਲੋਂ ਇੱਛਾ ਹੈ 4 ਜੂਨ ਨੂੰ 8:00 ਵਜੇ ਟੀਵੀ ਵਾਲੇ ਆ ਜਾਂਦੇ ਨੇ ਸਾਢੇ 8:00 ਵਜੇ ਪਹਿਲਾ ਰੁਝਾਨ ਆ ਜਾਂਦਾ ਮੈਂ ਚਾਹੁੰਨਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ ਆ ਮਾਝੇ ਵਾਲੇ ਪਾਸਿਓਂ ਆਵੇ ਦੋਨੋਂ ਹੱਥ ਉੱਪਰ ਚਾਕੇ ਦੋ ਨਾਅਰੇ ਲਾ ਦਿਓ ਇਨਕਲਾਬ ਇੰਨਾਂ ਗਲੀਆਂ 'ਚ ਇੰਨਾਂ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗਲੀਆਂ 'ਚ ਭਗਤ ਸਿੰਘ ਹੋਰੀ ਫਿਰਦੇ ਰਹੇ ਹੋਣਗੇ ਉਹਨਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਐ ਇੱਥੋਂ ਭਗਤ ਸਿੰਘ ਹੋਰੀ ਪਰਚੇ ਛਾਪਦੇ ਹੁੰਦੇ ਸੀ ਰਾਤ ਨੂੰ ਪਰਚੇ ਚੋਰੀਆਂ ਵੰਡਨੇ ਪੈਂਦੇ ਸੀ ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ ਉਹ ਜਿਹੜੇ ਇਨਕਲਾਬ ਦੀ ਆਪਾਂ ਗੱਲ ਕਰਦੇ ਆ ਉਹਦੇ ਵਾਸਤੇ ਤਾਂ ਇੱਕ ਬਟਣੀ ਦੱਪਣਾ ਕੋਈ ਗੋਲੀ ਨਹੀਂ ਚਲਾਉਣੀ ਕੋਈ ਪਰਚਾ ਨਹੀਂ ਵੰਡਣਾ ਸਿਰਫ ਇੱਕ ਬਟਨ ਦੱਪਣਾ ਐ ਇਹਨਾਂ ਗਲੀਆਂ 'ਚ ਕਿਹੜੇ-ਕਿਹੜੇ ਗੁਰੂ ਸਾਹਿਬ ਇੱਥੇ ਚਰਨਛੋਪਾ ਪ੍ਰਾਪਤ ਨੇ ਇਹਨਾਂ ਗਲੀਆਂ 'ਚ ਚੰਦਰਸ਼ੇਖਰ ਯਾਦ ਹੋਈ ਜਦੋਂ ਲੜਾਈ ਲੜ ਰਹੇ ਹੋਣਗੇ ਰਾਜਗੁਰੂ ਸੁਖਦੇਵ ਹੋਰੀ ਕਿੰਨਾ ਵਾਰ ਮਦਨ لال ਢੀਂਗਰਾ ਸਾਹਿਬ ਦਾ ਆਪਦਾ ਆਪਦਾ ਲੱਕ ਹੈ ਕਿਨਾ ਕਿਨਾ ਕਾਲਣਾ ਕਾਲੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ ਤੇ ਵੋਟਰ ਕਾਰਡ ਸਾਥੋਂ ਖੋਣ ਨੂੰ ਫਿਰਦੇ ਨੇ ਕਿ ਵੋਟਰ ਕਾਰਡ ਕਿਸੇ ਕੰਮ ਤੇ ਹੀ ਨਹੀਂ ਰਹੂਗਾ ਅਸੀਂ ਵੋਟੇ ਨਹੀਂ ਪੈਣ ਦੇਣੀਆਂ ਅੰਗਰੇਜ਼ਾਂ ਦਾ ਰਾਜ ਆ ਗਿਆ ਫਿਰ ਹੋਈ ਗੱਲ ਸੋ ਵੀਰੋ ਇਹ ਗੱਲ ਮੇਰੀ ਸਮਝ ਲਿਓ ਇਨਾਫਰ ਦੀ ਰਾਜਨੀਤੀ ਕਰਦੇ ਆਪਾਂ ਨਫਰਤ ਦੀ ਰਾਜਨੀਤੀ ਤੇ ਜਵਾਬ ਭਾਈ ਚਰਨਰ ਦੇਣਾ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ ਇਹਨਾਂ ਦੇ ਜਿਹੜੇ ਨਫ਼ਰਤਾਂ ਵਾਲੇ ਨੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਬੋਲੇ ਸੋਨਹਿਰਾ ਬੋਲੇ ਧੰਨਵਾਦ ਕਰ ਤਾਲੀਆਂ ਨਾਲ ਆਪਾਂ ਸਾਰਿਆਂ ਦੇ ਆਪਣੇ ਆਪਣੇ ਪ੍ਰਧਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਹਿਲਾਂ ਤੇ ਮਾਝੇ ਦੀ ਧਰਤੀ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਉਣ ਤੇ ਜੀ ਆਇਆਂ ਕਹਿੰਦੇ ਆ। ਬਸ ਜ਼ਿਆਦਾ ਨਹੀਂ ਬੋਲਣਾ ਮਾਨ ਸਾਹਿਬ। ਤੁਸੀਂ ਜਿਹੜੀ ਗੱਲ ਕਹੀ ਆ ਕਿ ਪਹਿਲਾ ਅذਾਨ ਜਿਹੜਾ ਅੰਮ੍ਰਿਤਸਰ ਦਾ ਆਊਗਾ ਤੁਸੀਂ ਦੇਖਿਓ ਕੀ ਬਣਦਾ। ਪਹਿਲਾ ਅذਾਨ ਅੰਮ੍ਰਿਤਸਰ ਦਾ ਜਾਊਗਾ। ਤੁਹਾਡੀ ਤੁਹਾਡੀ ਪੱਗ ਜਿਹੜੀ ਉੱਚੀ ਹੋਊਗੀ। 13 ਦੇ 13 ਲੋਕ ਸਭਾ ਵਿੱਚ ਜਾਵਾਂਗੇ। ਤੁਹਾਡੇ 13 ਦੇ 13 ਹੱਥ ਬੜਾਂਗੇ। ਉਹ ਪੰਜਾਬ ਦੇ ਜਿਹੜੇ ਉੱਥੇ ਹੱਕ ਨੇ ਪੰਜਾਬ ਦੇ ਹਿੱਤ ਜਿਹੜੇ ਉਹਨਾਂ ਦੀ ਲੜਾਈ ਲੜਾਂਗੇ ਤੁਹਾਡਾ ਅਮਰ ਸਾਹਿਬਾ ਨੂੰ ਤੇ ਬਹੁਤ ਧੰਨਵਾਦ ਐਦਾਂ ਹੀ ਅੱਠੀ ਤੁਸੀਂ ਜਿੰਦਰੀ ਫੇਰ ਫੇਦਾ ਬਾਸ ਦਿਓ ਬਸ ਦੇਖੀ ਜਾਓ ਤੁਸੀਂ ਮਝੈਲਾਂ ਨੂੰ ਇੱਕ ਅਦਾ ਕਦਮ ਕਰਦੇ ਆ ਗਾ ਮਾੜਾ ਮਾੜਾ ਉਹ ਮਝੈਲਾਂ ਦੇ ਤੇਲ ਬਾ ਦੇਖੋ ਲੋਕੋ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲenge ਲੋਕੋ ਕੋ ਅਕਸਰ ਕਹਤੇ ਸੁਨਾ ਹੈ ਕਿ ਜਿੰਦਾ ਰਹੇ ਤੋ ਫਿਰ ਮਿਲenge ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਜਦੋਂ ਮਰਜ਼ੀ ਬੁਲਾ ਲਿਓ ਮੈਂ ਆਉਂਗਾ ਜਦੋਂ ਮਰਜ਼ੀ ਮੇਰੀ ਡਿਊਟੀ ਲਾ ਦਿਓ ਮੈਂ ਆਉਂਗਾ ਜਿੰਨੀ ਵਾਰੀ ਬੁਲਾਓਗੇ ਮੈਂ ਆਉਂਗਾ ਕਿਉਂਕਿ ਮੈਂ ਪੰਜਾਬ ਵਾਸਤੇ ਆ ਰਿਹਾ ਮੇਰਾ ਕੋਈ ਆਪਦਾ ਨਿੱਜੀ ਕੰਮ ਨਹੀਂ ਮੈਂ ਕੋਈ ਬੱਸਾ ਜਿੱਸਾ ਨਹੀਂ ਪਾਉਣਾ ਮੈਂ ਕੋਈ ਰੇਤੇ ਦੀ ਖੱਡਾ ਜਿੱਸਾ ਨਹੀਂ ਪਾਉਣਾ ਮੈਂ ਕੋਈ ਨਜਾਇਜ਼ ਕੰਮ ਨਹੀਂ ਕਰਨਾ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖਾਂ 'ਚ ਹਿੱਸਾ ਪਾਉਣਾ ਹੈ ਉਹਨਾਂ ਦੁੱਖ ਸੁੱਖਾਂ 'ਚ ਮੈਂ ਹਿੱਸਾ ਪਾਉਂਗਾ ਵੰਡਾਉਂਗਾ ਦੁੱਖ ਵੰਡਾਉਣ ਨਾਲ ਅੱਧੇ ਰਹਿ ਜਾਂਦੇ ਆ ਖੁਸ਼ੀਆਂ ਵੰਡਣ ਨਾਲ ਦੁਗਣੀਆਂ ਹੋ ਜਾਂਦੀਆਂ ਅਸੀਂ ਤੁਹਾਡੇ ਦੁੱਖ ਸੁੱਖ 'ਚ ਨਾਲ ਖੜਾਂਗੇ ਖੜਦੇ ਵੀ ਆਇ ਸੋ ਮੈਨੂੰ ਅੱਜ ਬਹੁਤ ਹੌਸਲਾ ਹੋਇਆ ਗੁਰੂਕੀ ਨਗਰੀ ਆ ਕੇ ਤੇ ਮੈਨੂੰ ਚੰਗਾ ਲੱਗਿਆ ਕਿ ਜਿੱਥੋਂ ਸ਼ੁਰੂਆਤ ਹੋਈ ਹੈ ਮਾਝੇ ਦੀ ਜਿਹੜੀ ਇਹ ਧਰਤੀ ਹੈ ਅੱਜ ਮਾਝੇ ਤੋਂ ਸ਼ੁਰੂ ਕੀਤਾ ਸੀ ਕੱਲ ਨੂੰ ਵੀ ਇੱਧਰ ਹੀ ਆ ਮੈਂ ਦੋ ਤਿੰਨ ਦਿਨ ਇੱਧਰ ਹੀ ਆ ਸੋ ਜਿੱਥੇ ਕਹੋਗੇ ਉੱਥੇ ਜਾਵਾਂਗੇ ਡਿਊਟੀ ਲੱਗੂ ਉੱਥੇ ਜਾਵਾਂਗੇ ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ ਕਿਸੇ ਨੂੰ ਮੰਦਾ ਨਹੀਂ ਬੋਲਣਾ ਕਿਸੇ ਦੇ ਘਰ ਮੂਰੇ ਜਾ ਕੇ ਚੀਕਰੀ ਮਾਰਨੀ ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ ਉਹ ਉਹ ਤਾਂ ਪਾਲਦੇ ਨੇ ਉਹ ਤਾਂ ਲੜਾਈ ਪਾਲਦੇ ਫਿਰਦੇ ਆ ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ ਉਹ ਦੰਦੀਆਂ ਦੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ ਛੋਏ ਇਸ ਕਰਕੇ ਉਹ ਤਾਂ ਹਾਰਦੇ ਨੇ ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ ਉਹ ਤਾਂ ਉਹ ਤਾਂ ਰੌਂਡ ਪਾਉਣ ਨੂੰ ਫਿਰਦੇ ਆ ਠੀਕ ਹੈ ਨਾ ਆਪਾਂ ਕੋਈ ਲੜਨਾ ਨਹੀਂ ਕਹ ਚੰਗਾ ਭਾਈ ਤੂੰ ਸਹੀ ਹੈ ਬਸ ਐਨਾ ਕਹਿ ਦੋ ਰਿਜ਼ਲਟ ਵਾਲੇ ਦਿਨ ਦੇਖੋ ਕਾ ਭਾਈ ਬਸ ਐਨਾ ਕਹਿ ਦਿਓ ਨਾਲ ਕੰਦੇ ਜੇ ਤੁਹਾਨੂੰ ਇਹ ਪੈਸੇ ਦੇਣ ਆਉਣਗੇ ਇਹਨਾਂ ਕੋਲ ਪੈਸੇ ਬਹੁਤ ਆ ਥੋੜੀ ਲੁੱਟੇ ਹੋਇਆ ਤੁਹਾਨੂੰ ਪੈਸੇ ਦੇਣ ਆਉਣਗੇ ਜਦੋਂ ਪੈਸੇ ਦੇਣਾ ਆਏ ਅੰਮ੍ਰਿਤਸਰੀਓ ਮੇਰੇ ਹੱਥ ਬਨ ਕੇ ਬੇਨਤੀ ਐ ਜਵਾਬ ਨਾ ਦੇ ਦਿਓ ਕਿਤੇ ਮਨਾ ਨਹੀਂ ਕਰਨਾ ਲక్ష్ਮੀ ਨਹੀਂ ਮੋੜੀਦੀ ਹੁੰਦੀ ਥੋਡੇ ਨੇ ਥੋਡੇ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਐ ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ ਤੇ 1 ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦਬਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ ਬਾਕੀ ਨੂੰ ਮਾਫ ਆ ਬਹੁਤ ਸਮੀਧਾਰ ਇਲਾਕਾ ਵੀ ਬਹੁਤ ਸਮੀਧਾਰ ਇਲਾਕਾ ਬਹੁਤ ਸਮੀਧਾਰ ਇਲਾਕਾ ਹੈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਨਮਸਕਾਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੌਲੀ ਜਾਏ ਹੋ ਰਾਮ ਨਾਲ ਜਾਏ ਹੋ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਹਿਲਾਵਾਂ ਵੀ ਨੇ ਆਰਾਮ ਨਾਲ ਜਾਏ ਧੰਨਵਾਦ